Parmish Verma ਦਾ ਹੁਣ ਇਸ ਪੰਜਾਬੀ ਗਾਇਕ ਨਾਲ ਪਿਆ ਪੰਗਾ, ਸੋਸ਼ਲ ਮੀਡੀਆ ਤੇ ਪਾ ਕੇ ਪੋਸਟ ਕੱਢੀਆਂ ਗੰਦੀਆਂ ਗਾਲਾਂ। ਪੰਜਾਬੀ ਗਾਇਕ Parmish ਵਰਮਾ ਅੱਜ ਕਿਸੇ ਪਛਾਣ ਦੇ ਮੁਹਤਾਜ ਨਹੀਂ। ਉਸਨੇ ਬਹੁਤ ਸਾਰੇ ਹਿੱਟ ਗੀਤ ਬਾਲੀਵੁੱਡ ਇੰਡਸਟਰੀ ਨੂੰ ਦਿੱਤੇ ਨੇ। ਹਾਲ ਹੀ ਦੇ ਵਿੱਚ ਪੰਜਾਬੀ ਗਾਇਕ Parmish ਵਰਮਾ ਨੂੰ ਧਮਕੀ ਮਿਲੀ ਹੈ, ਜਿਸ ਦੀ ਜ਼ਿੰਮੇਵਾਰੀ ਗਾਇਕ manpreet manna ਨੇ ਲਈ ਹੈ। ਉਸਨੇ Sherry ਮਾਨ ਦੇ ਨਾਲ ਇੰਸਟਾਗ੍ਰਾਮ ਤੇ ਤਸਵੀਰ ਸ਼ੇਅਰ ਕਰਦਿਆਂ ਸਪੋਰਟ ਕਰਦਿਆਂ ਕਿਹਾ ਕਿ Parmish ਵਰਮਾ ਦਾ ਸਿਸਟਮ ਜਲਦੀ ਕਰਾਂਗਾ। manpreet ਨੇ Parmish ਨੂੰ ਗਾਲਾਂ ਵੀ ਕੱਢੀਆਂ। ਦੱਸ ਦਈਏ ਕਿ ਪਿਛਲੇ ਦਿਨੀ ਮਸ਼ਹੂਰ ਪੰਜਾਬੀ ਗਾਇਕ ਪ੍ਰੇਮ ਢਿੱਲੋਂ ਦੇ ਘਰ ਦੇ ਬਾਹਰ ਗੋਲੀਬਾਰੀ ਕੀਤੇ ਜਾਣ ਦਾ ਵੀ ਮਾਮਲਾ ਸਾਹਮਣੇ ਆਇਆ ਸੀ। ਹਾਲਾਂਕਿ ਇਸ ਮਾਮਲੇ ਦੀ ਅਧਿਕਾਰਤ ਪੁਸ਼ਟੀ ਨੂੰ ਲੈ ਕੇ ਮਾਮਲਾ ਸਾਫ਼ ਨਹੀਂ ਹੈ। ਮਿਲੀ ਜਾਣਕਾਰੀ ਮੁਤਾਬਕ ਕੈਨੇਡਾ ਦੇ ਬਰੈਂਪਟਨ ਦੇ ਵਿੱਚ ਸਥਿਤ ਘਰ ਵਿੱਚ ਗੋਲੀਬਾਰੀ ਹੋਈ ਸੀ। ਫਾਇਰਿੰਗ ਦੀ ਜ਼ਿੰਮੇਵਾਰੀ ਗੈਂਗਸਟਰ ਗੁਰਜੰਟ ਜੰਟਾ ਨੇ ਕਥਿਤ ਫੇਸਬੁੱਕ ਪੋਸਟ ਜ਼ਰੀਏ ਲਈ ਸੀ। ਹਾਲਾਂਕਿ ਉਹਦੇ ਵਿੱਚ ਵੀ ਕੁਝ ਕਲੀਅਰ ਨਹੀਂ ਜਾਪ ਰਿਹਾ ਕਿ ਉਹ ਖਬਰ ਸੱਚੀ ਹੈ ਜਾਂ ਝੂਠੀ ਹੈ। ਪਰ ਹੁਣ ਇਸ ਮਾਮਲੇ ਵਿੱਚ ਅਪਡੇਟ ਇਹ ਵੀ ਆਇਆ ਕਿ ਇੱਕ ਹੋਰ ਪੰਜਾਬੀ ਗਾਇਕ manpreet manna ਨੇ ਵੀ ਆਪਣੇ ਇੰਸਟਾਗ੍ਰਾਮ ਅਕਾਊਂਟ ਉੱਤੇ ਵੀਡੀਓ ਪਾ ਕੇ ਪ੍ਰੇਮ ਢਿੱਲੋਂ ਦੇ ਘਰ ਉੱਤੇ ਹੋਈ ਫਾਇਰਿੰਗ ਦੀ ਜ਼ਿੰਮੇਵਾਰੀ ਲਈ ਹੈ। ਵੀਡੀਓ ਦੇ ਵਿੱਚ manpreet ਮੰਨੇ ਨੂੰ ਕਹਿੰਦੇ ਹੋਏ ਸੁਣਿਆ ਜਾ ਸਕਦਾ ਕਿ ਪ੍ਰੇਮ ਢਿੱਲੋਂ ਦੇ ਘਰ ਤੇ ਅਸੀਂ ਹੀ ਹਮਲਾ ਕਰਵਾਇਆ। ਸੋ ਇਹ ਹਜੇ ਮਾਮਲਾ ਠੰਡਾ ਹੋਇਆ ਨਹੀਂ ਸੀ ਕਿ ਇੱਕ ਮਾਮਲਾ ਹੋਰ ਵੱਧ ਗਿਆ ਕਿ ਹੁਣ Parmish ਵਰਮਾ ਨੂੰ ਵੀ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। manpreet manna ਨੇ Sherry ਮਾਨ ਦੇ ਨਾਲ ਇਹ ਪੋਸਟ ਪਾਈ, ਗੀਤ ਵੀ ਲਾਇਆ ਯਾਰ ਅਨਮੁੱਲੇ, ਤੇ ਇਹਦੇ ਵਿੱਚ ਲਿਖਿਆ ਕਿ ਵੱਡਾ ਭਰਾ ਮੇਰਾ ਸ਼ੈਰੀ ਵੀਰਾ, ਫੁੱਲ ਸਪੋਰਟ ਵੀਰੇ, ਤੇਰੇ ਵਾਲੇ ਬੰਦਿਆਂ ਦਾ Parmish ਵਰਮਾ ਦਾ ਵੀ ਸਿਸਟਮ ਕਰਦਾ, ਵੇਟ ਕਰੋ ਮੇਰੀ। ਸੋ ਇਸ ਤੋਂ ਇਲਾਵਾ ਹੋਰ ਵੀ ਜਿਹੜੀਆਂ ਗਾਲਾਂ ਨੇ ਉਹਨਾਂ ਨੇ ਕੱਢੀਆਂ, ਸ਼ਰੇਆਮ ਸੋਸ਼ਲ ਮੀਡੀਆ ਤੇ ਪੋਸਟ ਸਟੋਰੀ ਜਿਹੜੀ ਇੰਸਟਾਗ੍ਰਾਮ ਤੇ ਸ਼ੇਅਰ ਕੀਤੀ।